ਜਿਨ੍ਹਾਂ ਮਾਪਿਆਂ ਦੇ ਬੱਚੇ internationalStudents ਦੇ ਰੂਪ ਵਿੱਚ ਵਿਦੇਸ਼ ਗਏ ਹੁੰਦੇ ਨੇ, ਉਹਨਾਂ ਮਾਪਿਆਂ ਦੇ ਬੁੱਲ੍ਹਾਂ ਤੇ ਹਰ ਵੇਲੇ ਇਹੋ Ardas ਰਹਿੰਦੀ ਹੈ ਕਿ ਉਹਨਾਂ ਦੇ ਬੱਚੇ ਹਮੇਸ਼ਾ ਖੁਸ਼ ਰਹਿਣ, ਹੱਸਦੇ ਵਸਦੇ ਰਹਿਣ ਤੇ ਉਹਨਾਂ ਨੂੰ ਕਿਸੇ ਵੀ ਮੁਸੀਬਤ ਦਾ ਸਾਹਮਣਾ ਨਾ ਕਰਨਾ ਪਵੇ। ਇਸ ਮੰਤਵ ਲਈ ਉਹ ਬੱਚੇ ਨੂੰ ਸਦਾ ਮੋਟੀਵੇਟ ਕਰਦੇ ਰਹਿਣਗੇ। ਪਰ ਦੂਜੇ ਪਾਸੇ ਇਸ ਤਰ੍ਹਾਂ ਦੇ ਵੀ ਮਾਪੇ ਹਨ ਜੋ ਬੱਚਿਆਂ ਦਾ ਹਾਲ ਚਾਲ ਪੁੱਛਦੇ ਪੁੱਛਦੇ ਜਜ਼ਬਾਤੀ ਹੋ ਜਾਣਗੇ, ਇੱਥੋਂ ਤੱਕ ਕਿ ਕਈ ਤਾਂ ਰੋਣਾ ਸ਼ੁਰੂ ਕਰ ਦੇਣਗੇ, ਜਿਸ ਨਾਲ ਸੱਤ ਸਮੁੰਦਰੋਂ ਪਾਰ ਗਏ ਉਹਨਾਂ ਬੱਚਿਆਂ 'ਚ ਬੜੀ ਘਬਰਾਹਟ ਤੇ ਨੈਗੇਟਿਵਿਟੀ ਆ ਜਾਂਦੀ ਹੈ, ਜੋ ਅਜੇ ਸਟੱਡੀ ਕਰਨ ਲਈ ਨਵੇਂ-ਨਵੇਂ ਵਿਦੇਸ਼ ਵਿੱਚ ਗਏ ਹੁੰਦੇ ਨੇ। ਇਹੋ ਜਿਹੇ ਬੱਚੇ ਨਾ ਤਾਂ ਅਜੇ ਉੱਥੋਂ ਦੇ ਲੋਕਾਂ ਨਾਲ ਘੁਲੇ ਮਿਲੇ ਹੁੰਦੇ ਨੇ ਤੇ ਨਾ ਹੀ ਉਹਨਾਂ ਦਾ ਕੋਈ ਫਰੈਂਡ ਸਰਕਲ ਬਣਿਆ ਹੁੰਦਾ ਹੈ। ਇਸ ਨਾਲ ਪਹਿਲਾਂ ਤੋਂ ਹੀ ਕਈ ਸਮੱਸਿਆਵਾਂ ਨਾਲ ਘਿਰਿਆ ਬੱਚਾ ਹੋਰ ਨਿਰਾਸ਼ਾ ਮਹਿਸੂਸ ਕਰਦਾ ਹੈ। ਇਸ ਲਈ ਮੇਰੀ ਮਾਪਿਆਂ ਨੂੰ ਬੇਨਤੀ ਹੈ ਕਿ ਉਹ ਬੱਚਿਆਂ ਨਾਲ ਗੱਲਾਂ ਕਰਦੇ ਸਮੇਂ ਆਪਣਾ ਦਿਲ ਮਜ਼ਬੂਤ ਰੱਖਣ, ਛੋਟੀਆਂ-ਮੋਟੀਆਂ ਸਮੱਸਿਆਵਾਂ ਦਾ ਬਹਾਦਰੀ ਨਾਲ ਟਾਕਰਾ ਕਰਨ ਲਈ ਹੱਲਾਸ਼ੇਰੀ ਦੇਣ। ਮੰਨ ਲਓ ਕਿ ਜੇ ਬੱਚਾ ਆਪਣੇ ਦੇਸ਼ ਦੀ ਕਿਸੇ ਹੋਰ ਸਟੇਟ ਵਿੱਚ ਜੌਬ ਜਾਂ ਸਟੱਡੀ ਲਈ ਗਿਆ ਹੁੰਦਾ, ਤਾਂ ਉੱਥੇ ਵੀ ਤਾਂ ਸਾਨੂੰ ਆਪਣੇ ਮਨ ਨੂੰ ਸਮਝਾਉਣਾ ਪੈਣਾ ਸੀ, ਸਬਰ ਕਰਨਾ ਪੈਣਾ ਸੀ। ਉੱਥੇ ਵੀ ਤਾਂ ਬੱਚਿਆਂ ਨੂੰ ਅਜਿਹੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਸੀ। ਸੋ ਇਹ ਮੁਸ਼ਕਲਾਂ ਹਮੇਸ਼ਾ ਲਈ ਨਹੀਂ ਰਹਿੰਦੀਆਂ, ਸਮਾਂ ਬੀਤਣ ਤੇ ਆਪਣੇ ਆਪ ਹੱਲ ਹੋ ਜਾਂਦੀਆਂ ਨੇ।